ਜੇ ਕਹੋ ਕਿ ਸਵੇਰ ਤੋਂ ਹੀ, ਸਵੇਰੇ 9 ਵਜੇ ਦੇ ਆਏ ਹੋਏ ਆ, 9:30 ਵਜੇ ਦੇ, ਸਵੇਰੇ 9 ਵਜੇ ਦੇ ਬਾਜ਼ਾਰ ਬੰਦ ਹੈਗਾ, ਬਾਜ਼ਾਰ ਬੰਦ ਦਾ ਮਾਹੌਲ ਰੱਖਿਆ ਹੋਇਆ ਵਾ। ਕੈਮਰਾ ਮਾਰ ਰਹੇ, ਉਧਰ ਕੈਮਰਾ ਮਾਰੋ, ਦੇਖੋ ਬੋਰਡ ਲਾਹ ਰਹੇ ਆ, ਉੱਥੋਂ ਲਾਹ ਲਏ ਆ। ਉਹਨਾਂ ਨੂੰ ਆਪ ਪਤਾ ਵੀ ਇਹ ਕੰਮ ਗਲਤ ਹੈ।
ਸਾਰੇ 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 ਇਲੀਗਲ ਨੇ, ਕੋਈ ਇਹਦੀ ਪਰਮਿਸ਼ਨ ਨਹੀਂ, ਕੋਈ ਕੁਝ ਨਹੀਂ। ਹਾਂ ਵੀ ਠੀਕ ਹੈ, ਮਾਈਟ is right, ਮੈਂ ਜੋ ਮਰਜ਼ੀ ਕਰ ਲਾਂ, ਮੈਨੂੰ ਪੁੱਛਣ ਵਾਲਾ ਕੋਈ ਨਹੀਂ। ਇਹ ਇਸ ਚੀਜ਼ ਨੂੰ ਫੋਲੋ ਕਰ ਰਹੇ ਨੇ।
ਇੱਕ ਰੇਹੜੀਆਂ ਚੁਕਾ ਦਿੱਤੀਆਂ, ਇੱਕ ਗਰੀਬ ਦਾ ਚੁਕਾਤਾ। ਜੇ ਮਹੀਨੇ ਦੇ ਵਿੱਚ bhagwant mann ਇੱਥੇ ਚਾਰ ਵਾਰੀ ਆ ਜਾਂਦਾ ਵਾ, ਹਨਾ, ਚਾਰ ਵਾਰੀ, ਤੇ ਦੇਖੋ ਜੀ ਉਹ ਕਿੱਥੇ ਜਾਣਗੇ?
ਚੋਣ ਜਾਬਤਾ ਲੱਗੀ ਹੋਈ ਹੈ ਜੀ, ਫਿਰ ਵੀ ਗੱਲ ਸੁਣਨੇ ਨੂੰ ਤੁਸੀਂ ਕਹਿ ਦੋ ਵੀ ਇਹ ਤਾਂ ਸਰਕਾਰੀ
ਸਰਕਾਰੀ ਕੰਮ 'ਚ ਵਿਘਨ ਨਾ ਪਾਓ।
ਤਸਵੀਰਾਂ ਵੇਖ ਸਕਦੇ ਹੋ ਅੰਮ੍ਰਿਤਸਰ ਦੀਆਂ ਨੇ। ਚਾਰੇ ਪਾਸੇ ਮੁੱਖ ਮੰਤਰੀ ਮਾਨ, ਮੰਤਰੀ ਧਾਲੀਵਾਲ ਦੇ ਪੋਸਟਰ ਲੱਗੇ ਹੋਏ ਬਾਜ਼ਾਰ ਦੇ ਵਿੱਚ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਮੁੱਖ ਮੰਤਰੀ bhagwant mann ਦੀ ਅੰਮ੍ਰਿਤਸਰ ਫੇਰੀ ਤੋਂ ਪਹਿਲਾਂ ਹੀ ਦੁਕਾਨਦਾਰ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆਏ। ਉਹਨਾਂ ਦਾ ਗੁੱਸਾ ਵੀ ਫੁੱਟਦਾ ਹੋਇਆ ਨਜ਼ਰ ਆਇਆ ਹੈ। ਦੁਕਾਨਦਾਰਾਂ ਨੇ ਕਿਹਾ ਕਿ ਸਵੇਰ ਤੋਂ ਸਾਰੇ ਰਸਤੇ ਬੰਦ ਕਰਵਾ ਦਿੱਤੇ ਗਏ ਨੇ, ਚਾਰੇ ਪਾਸੇ ਪੁਲਿਸ ਹੀ ਪੁਲਿਸ ਲਗਾ ਦਿੱਤੀ ਗਈ ਹੈ ਤੇ ਉਹਨਾਂ ਦੀਆਂ ਦੁਕਾਨਾਂ ਦੇ ਵਿੱਚ ਕੋਈ ਵੀ ਗਾਹਕ ਨਹੀਂ ਆ ਰਿਹਾ। ਉਹਨਾਂ ਕਿਹਾ ਕਿ ਜਿੰਨੀਆਂ ਵੀ ਰੇਹੜੀਆਂ ਬਾਜ਼ਾਰ ਦੇ ਵਿੱਚ ਲੱਗੀਆਂ ਹੋਈਆਂ ਸੀ, ਪ੍ਰਸ਼ਾਸਨ ਦੇ ਵੱਲੋਂ ਉਹ ਵੀ ਚੁਕਵਾ ਦਿੱਤੀਆਂ ਗਈਆਂ ਤੇ ਸੜਕਾਂ ਬਿਲਕੁਲ ਖਾਲੀ ਕਰਵਾਈਆਂ ਜਾ ਰਹੀਆਂ ਨੇ।
ਓਨਰ ਆ ਦੁਕਾਨ ਦਾ। ਦੇਖੋ, ਗੱਲ ਕੀ ਹੈ ਕਿ ਜਿਸ ਲਈ ਕਿਸੇ ਲੀਡਰ ਨੇ ਆਉਣਾ ਹੈ, ਟਾਈਮ ਟੂ ਟਾਈਮ ਆਵੇ, ਸਾਨੂੰ ਪਤਾ ਹੋਵੇ ਵੀ ਇਸ ਲਈ ਆਉਣਾ ਹੈ। ਕੋਈ ਸਾਨੂੰ 15-20 ਮਿੰਟ, ਅੱਧਾ ਘੰਟਾ ਪਹਿਲਾਂ, ਅਸੀਂ ਪੂਰਾ ਕੋਆਪਰੇਟ ਕਰਨ ਨੂੰ ਤਿਆਰ ਹਾਂ। ਪਰ ਲੇਕਿਨ ਜੇ ਕਹੋ ਕਿ ਸਵੇਰ ਤੋਂ ਹੀ, ਸਵੇਰੇ 9 ਵਜੇ ਦੇ ਆਏ ਹੋਏ ਆ, 9:30 ਵਜੇ ਦੇ, ਸਵੇਰੇ 9 ਵਜੇ ਦੇ ਬਾਜ਼ਾਰ ਬੰਦ ਹੈਗਾ, ਬਾਜ਼ਾਰ ਬੰਦ ਦਾ ਮਾਹੌਲ ਰੱਖਿਆ ਹੋਇਆ ਵਾ, ਨਾ ਦੁਕਾਨ ਤੇ ਗਾਹਕ ਨੇ ਆਉਣਾ, ਨਾ ਕਿਸੇ ਨੇ ਆਉਣਾ। ਇਹ ਕੋਈ ਤਰੀਕਾ ਥੋੜ੍ਹੀ ਹੈਗਾ ਵਾ। ਕਿਸੇ ਦੁਕਾਨ ਤੇ ਤੁਸੀਂ ਆ ਕੇ ਅੱਗੇ ਪੋਲ ਲੱਗਾ ਹੋਇਆ ਤੇ ਉੱਥੇ ਸਰਕਾਰੀ ਪੋਲ, ਉੱਥੇ ਤੁਸੀਂ ਆਪਣੇ ਬੋਰਡ ਲਾ ਜਾਓ, ਐਡੇ ਐਡੇ ਵੱਡੇ ਦੁਕਾਨਾਂ ਦੀ ਦੁਕਾਨਾਂ ਹੀ ਲੁਕ ਜਾਣ। ਇਹ ਤੇ ਕੋਈ ਤਰੀਕਾ ਨਹੀਂ ਨਾ ਹੈਗਾ ਚੀਜ਼ ਦਾ। ਚੋਣ ਜਾਬਤਾ ਲੱਗਾ ਹੋਇਆ ਵਾ, ਹਰ ਚੀਜ਼ ਦਾ ਕੋਈ ਸਿਸਟਮ ਹੈ, ਕੋਈ ਸਿਸਟਮ ਨਾਲ ਕੰਮ ਕਰੋ, ਕੋਈ ਸਮਝ ਆਵੇ, ਕਿਸੇ ਨੂੰ ਤਕਲੀਫ ਨਾ ਹੋਵੇ। ਤੁਸੀਂ ਸਰਕਾਰ ਜੇ, ਤੁਸੀਂ ਸਰਕਾਰ ਹੋ, ਤੁਸੀਂ ਇੱਥੇ ਦੇ ਨੁਮਾਇੰਦੇ, ਤੁਹਾਨੂੰ ਚੁਣਿਆ ਗਿਆ ਹੈ, ਤੁਸੀਂ ਸੀਐਮ ਦੀ ਕੁਰਸੀ ਤੇ ਬੈਠੇ ਹੋ, ਤੁਹਾਨੂੰ ਸਾਰਾ ਚੀਜ਼ਾਂ ਦੇਖਣੀਆਂ ਚਾਹੀਦੀਆਂ ਵੀ ਦੁਕਾਨਦਾਰ ਦੁਖੀ ਤੇ ਨਹੀਂ ਹੈਗਾ। ਦੁਕਾਨਦਾਰ ਜੇ ਖੁਸ਼ਹਾਲ ਹੀ ਨਹੀਂ ਹੋਏਗਾ ਤੇ ਕਿੱਥੋਂ ਕਿਸੇ ਨਾਲ ਤੁਰੇਗਾ?
ਤੇ ਚੋਣ ਜਾਬਤਾ ਲੱਗੀ ਹੋਈ ਹੈ ਜੀ, ਜਿੰਨੇ ਇੰਨੇ ਬੋਰਡ ਦੁਕਾਨਾਂ ਦੇ ਅੱਗੇ ਲਾਏ ਗਏ, ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਚੋਣ ਕਮਿਸ਼ਨ ਦੇ ਜਿਹੜੇ ਪਾਲਣ ਜਿਹੜਾ ਕਰਨਾ ਚਾਹੀਦਾ ਸੀ ਉਹ ਨਹੀਂ ਹੋ ਰਿਹਾ, ਉਲੰਘਣਾ ਹੋ ਰਹੀ ਹੈ?
ਵੇਖੋ, ਉਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਉਹ ਤੇ ਉਹ ਆਏ ਹੋਏ ਆ ਜੀ, ਅਫਸਰ ਲੋਕ ਤੇ ਆਏ ਹੋਏ, ਲਵਾ ਰਹੇ ਆ ਬਕਾਇਦਾ। ਅਜੇ ਕੀ ਉਹਨਾਂ ਨੇ ਲੰਘਣਾ ਹੈ ਸੀਐਮ ਸਾਹਿਬ ਨੇ, ਪਰ ਲੇਕਿਨ ਫਿਰ ਵੀ ਉਹ ਲਥਵਾ ਰਹੇ ਆ। ਉਹਨਾਂ ਨੂੰ ਖੁਦ ਅੰਦਰੋਂ ਚਾਨਣ ਹੈ ਕਿ ਇਹ ਕੰਮ ਗਲਤ ਹੋਇਆ।
ਤੂੰ ਕਿਸੇ ਦੀ ਤੁਸੀਂ ਦੁਕਾਨਦਾਰੀ ਨੂੰ
ਇਹ ਅਫਸਰ ਆਏ ਆ, ਲਵਾ ਰਹੇ ਆ ਬੋਰਡ?
ਉਹ ਦੇਖੋ, ਤੁਸੀਂ ਲਾਈਵ ਕਰੋ ਨਾ, ਇੱਧਰ ਤੁਸੀਂ ਕੈਮਰਾ ਮਾਰ ਰਹੇ ਹੋ, ਉੱਧਰ ਕੈਮਰਾ ਮਾਰੋ, ਦੇਖੋ ਉਹ ਬੋਰਡ ਲਾਹ ਰਹੇ ਆ, ਉੱਥੋਂ ਲਾਹ ਲਏ ਆ। ਉਹਨਾਂ ਨੂੰ ਆਪ ਪਤਾ ਵੀ ਇਹ ਕੰਮ ਗਲਤ ਹੈ। ਗਲਤ ਹੈ। ਇਹ ਸਾਡੇ ਮੂੰਹੋਂ ਜ਼ਰੂਰ ਕਹਿਣਾ ਵੀ ਇਹੀ ਗਲਤ ਕਹੀ ਹੈ, ਗਲਤ ਚੀਜ਼ ਨੂੰ ਗਲਤੀ ਕਹਿਣਾ, ਕਿਸੇ ਨੂੰ ਕਹਿ ਲਓ।
ਦੇਖੋ, ਦੁਕਾਨਦਾਰੀ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਜਿਸ ਲਈ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਨਾ, ਹਾਂਜੀ ਕੀ ਹੈ ਜੀ, ਅੱਜ ਫਲਾਣੇ ਲੀਡਰ ਨੇ ਆਉਣਾ, ਧਮਕਾਣੇ ਲੀਡਰ ਨੇ ਆਉਣਾ, ਗਾਹਕ ਘਰੋਂ ਹੀ ਨਹੀਂ ਨਿਕਲਦਾ। ਉਸ ਸਮੇਂ ਦੇ ਸਾਨੂੰ ਜਾਣਾ ਹੀ ਉੱਥੋਂ ਤੱਕ ਮੁਸ਼ਕਲ ਹੋ ਜਾਣਾ ਔਰ ਆਮ ਪਬਲਿਕ ਵਾਸਤੇ ਇੰਨੀ ਕੁ ਮੁਸ਼ਕਲ ਹੋ ਜਾਂਦੀ ਹੈ ਕਿ ਹਰ ਕੋਈ ਹਿਸਾਬ ਲਗਾ ਲੈਂਦਾ ਕਿ ਕੀ ਹਾਲ ਬਣਿਆ ਆ। ਮੋਰ ਓਵਰ ਜਿਸ ਲਈ ਆਉਂਦੇ ਆ ਅੰਦਰ, ਇਹ ਬਾਜ਼ਾਰ ਵਿੱਚ ਬੈਰੀਕੇਡ ਬਣਾਏ ਹੋਏ ਨੇ, ਇਹ ਟ੍ਰੈਫਿਕ ਨੂੰ ਕਿਉਂ ਇਸ ਤਰ੍ਹਾਂ ਡਿਸਟਰਬ ਕੀਤਾ ਜਾਂਦਾ? ਜਗ੍ਹਾ ਜਗ੍ਹਾ ਤੇ ਬੋਰਡ ਲਗਾਏ ਹੋਏ ਨੇ, ਇਹ ਲਗਾਣੇ ਅਲਾਊ ਹੈਗੇ ਆ? ਆਮ ਆਦਮੀ ਲਾਵੇ ਤੇ ਉਹਨੂੰ ਤਾਂ ਪੈਨਲਟੀ ਲਾਉਂਦੇ ਨੇ, ਤੋਂ ਲਾਹ ਕੇ ਲੈ ਜਾਂਦੇ। ਇਹ ਸਰਕਾਰ ਕਿਉਂ ਲਾਉਂਦੀ ਹੈ? ਜੇ ਸਰਕਾਰ ਕਰਕੇ ਲਾਉਂਦੇ ਨੇ ਤੇ ਸਰਕਾਰ ਨੂੰ ਪਹਿਲੇ ਸਭ ਤੋਂ ਕਾਨੂੰਨ ਦਾ ਆਪ ਪਾਲਣ ਕਰਨਾ ਚਾਹੀਦਾ, ਬਾਕੀ ਲੋਕਾਂ ਨੂੰ ਤਾਂ ਬਾਅਦ ਚ ਕਰਵਾਏਗੀ ਨਾ। ਤੇ ਜੇ ਮੈਂ ਆਪ ਹੀ ਨਹੀਂ ਕਰਾਂਗਾ ਤੇ ਕਿਸੇ ਨੂੰ ਕੀ ਕਵਾਂਗਾ? ਇਸ ਵਾਸਤੇ ਕਮ ਸੇ ਕਮ ਜਿਹੜਾ ਕੋਡ ਆਫ ਕੰਡਕਟ ਲੱਗਾ ਦਾ ਉਹਨੂੰ ਤੇ ਅਸੀਂ ਆਨਰ ਕਰੀਏ। ਬਾਅਦ ਦੇ ਵਿੱਚ ਕਹਿੰਦੇ ਜੀ ਇਸ ਤਰ੍ਹਾਂ ਹੋ ਗਿਆ, ਉਸ ਤਰ੍ਹਾਂ ਹੋ ਗਿਆ, ਕਿਉਂ ਹੁੰਦਾ? ਕਿਉਂਕਿ ਅਸੀਂ ਕਾਨੂੰਨ ਨੂੰ ਮੰਨਦੇ ਨਹੀਂ।
ਦੁਕਾਨਦਾਰੀ 'ਚ ਕਿੰਨਾ ਕੁ ਪ੍ਰਭਾਵ ਪਿਆ ਜੀ?
ਦੁਕਾਨਦਾਰੀ ਤੁਸੀਂ ਘੁੰਮ ਕੇ ਦੇਖ ਲਓ, ਕਿਸੇ ਵੀ ਦੁਕਾਨ ਤੇ ਗਾਹਕ ਨਜ਼ਰ ਆਉਂਦਾ? ਗਾਹਕ ਹੈਗਾ ਹੀ ਨਹੀਂ। ਐਟਮੋਸਫੀਅਰ ਹੀ ਇਹੋ ਜਿਹਾ ਬਣ ਗਿਆ, ਗਾਹਕ ਘਰੋਂ ਹੀ ਨਹੀਂ ਨਿਕਲਦਾ। ਇਸ ਵਾਸਤੇ ਮੈਂ ਤਾਂ ਕਹਿੰਦਾ ਲੀਡਰਾਂ ਨੂੰ ਕਮ ਸੇ ਕਮ ਆਉਣਾ ਹੀ ਨਹੀਂ ਚਾਹੀਦਾ।
ਇਹ ਜਿਹੜੇ ਬੋਰਡ ਬਾਜ਼ਾਰ 'ਚ ਪੂਰੇ ਭਰੇ ਆ ਜੀ bhagwant mann ਦੇ ਤੇ ਹੋਰ ਮੰਤਰੀਆਂ, ਸਾਰੇ ਬੋਰਡ
ਸਾਰੇ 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 ਇਲੀਗਲ ਨੇ, ਕੋਈ ਇਹਦੀ ਪਰਮਿਸ਼ਨ ਨਹੀਂ, ਕੋਈ ਕੁਝ ਨਹੀਂ। ਹਾਂ ਵੀ ਠੀਕ ਹੈ, ਮਾਈਟ is right, ਮੈਂ ਜੋ ਮਰਜ਼ੀ ਕਰ ਲਾਂ, ਮੈਨੂੰ ਪੁੱਛਣ ਵਾਲਾ ਕੋਈ ਨਹੀਂ। ਇਹ ਇਸ ਚੀਜ਼ ਨੂੰ ਫੋਲੋ ਕਰ ਰਹੇ ਨੇ ਕਿਉਂਕਿ ਜਿਹਦੀ ਸਰਕਾਰ ਹੈ ਉਹ ਜੋ ਮਰਜ਼ੀ ਕਰੀ ਜਾਵੇ। ਪਰ ਨਹੀਂ, ਦੇਖੋ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਸਭ ਦਾ ਰਾਈਟ ਬਰਾਬਰ ਹੈ। ਸੀਐਮ ਵੀ ਉਸੇ ਤਰ੍ਹਾਂ ਤੇ ਪੀਐਮ ਵੀ ਉਸੇ ਤਰ੍ਹਾਂ ਤੇ ਆਮ ਇੱਕ ਪੀਐਨ ਵੀ ਉਸੇ ਤਰ੍ਹਾਂ, ਸਾਰਿਆਂ ਦਾ ਰਾਈਟ ਸੇਮ।
ਤੁਹਾਨੂੰ ਇਹਨਾਂ ਨੇ ਪਹਿਲੇ ਜਾਣਕਾਰੀ ਦਿੱਤੀ ਸੀ ਕਿ ਸੀਐਮ ਹਾਲ ਬਾਜ਼ਾਰ ਵਾਲੇ ਦੁਕਾਨਾਂ ਨੂੰ ਬੰਦ, ਕੋਈ ਦੱਸਿਆ ਹੀ ਕੋਈ ਪਹਿਲੇ?
ਨਹੀਂ, ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ।
ਤੁਹਾਨੂੰ ਕੋਈ ਜਾਣਕਾਰੀ ਕਿਸੇ ਨੇ?
ਨਾ, ਬਿਲਕੁਲ ਨਹੀਂ।
ਦੁਕਾਨਦਾਰਾਂ ਨੇ ਕਿਹਾ ਕਿ ਉਹਨਾਂ ਦਾ ਸਾਰਾ ਕਾਰੋਬਾਰ ਅੱਜ ਠੱਪ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਵੀ ਆਪਣੀਆਂ ਦੁਕਾਨਾਂ ਨੂੰ ਬੰਦ ਕਰ ਦਿਓ। ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਜ ਮੁੱਖ ਮੰਤਰੀ ਮਾਨ ਆ ਰਹੇ ਨੇ। ਉਹਨਾਂ ਕਿਹਾ ਕਿ ਜਦੋਂ ਵੀ ਕੋਈ ਲੀਡਰ ਆਉਂਦਾ ਹੈ ਤਾਂ ਉਹਨਾਂ ਨੂੰ ਅਜਿਹੀਆਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਕਿਹਾ ਕਿ ਅੱਜ ਸਵੇਰ ਤੋਂ ਹੀ ਉਹ ਇਸ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਮੈਂ ਹੈਪੀ ਵੇਰਕਾ ਅੰਮ੍ਰਿਤਸਰ ਤੋਂ। ਦੇਖੋ ਜੀ, ਮਾਨਯੋਗ bhagwant mann ਮੁੱਖ ਮੰਤਰੀ ਸਾਡੇ ਹਾਲਗੇਟ ਵਿਖੇ ਆ ਰਹੇ ਆ। ਦੇਖੋ, ਪਹਿਲਾਂ ਤੇ ਇਹਨਾਂ ਨੇ ਪੁਲਿਸ ਆਪਣਾ ਇਕੱਠੇ ਹੋ ਕੇ ਰਸਤਾ ਇਹ ਬਲੋਕ ਕਰ ਦਿੱਤਾ ਵਾ। ਅਸੀਂ ਦੁਕਾਨਦਾਰ, ਦੇਖੋ ਇੱਕ ਗੱਲ ਆ, ਇੱਕ ਰੇਹੜੀਆਂ ਚੁਕਾ ਦਿੱਤੀਆਂ, ਇੱਕ ਗਰੀਬ ਦਾ ਚੁਕਾਤਾ। ਜੇ ਮਹੀਨੇ ਦੇ ਵਿੱਚ bhagwant mann ਇੱਥੇ ਚਾਰ ਵਾਰੀ ਆ ਜਾਂਦਾ ਵਾ, ਹਨਾ, ਚਾਰ ਵਾਰੀ, ਤੇ ਦੇਖੋ ਜੀ ਉਹ ਕਿੱਥੇ ਜਾਣਗੇ? ਗਰੀਬਾਂ ਨੂੰ ਕੀ ਆ? ਗਰੀਬਾਂ ਦੀ ਇਹੀ ਰੋਟੀ ਆ, ਇਹੀ ਸਭ ਕੁਛ ਆ, ਇਹੀ ਰਿਜ਼ਕ ਆ। ਗਾਹਕਦਾਰੀ ਬੰਦ ਹੋ ਗਈ ਆ, ਮਤਲਬ ਲੱਖਾਂ ਰੁਪਇਆਂ ਦਾ ਪੂਰੇ ਇਸ ਦੁਕਾਨਦਾਰਾਂ ਨੂੰ ਨੁਕਸਾਨ ਹੋ ਰਿਹਾ ਵਾ ਜੀ।
ਅੱਛਾ, ਤੇ ਇਹ ਜਿਹੜੀਆਂ ਤਿਆਰੀਆਂ ਪੁਲਿਸ ਵੱਲੋਂ ਕੀਤੀਆਂ ਗਈਆਂ, ਇਹ ਦੁਕਾਨਦਾਰਾਂ ਵੱਲੋਂ ਕੀ ਕਿਹਾ ਗਿਆ ਵੀ ਬੰਦ ਰੱਖੋ ਦੁਕਾਨਾਂ ਜਾਂ ਆਵਾਜਾਈ ਰੋਕੀ ਗਈ ਹੈ?
ਦੇਖੋ ਜੀ, ਦੇਖੋ ਜੀ, ਅਲਟੀਮੇਟਮ ਇਹੋ ਜਿਹਾ ਕੋਈ ਜਾਰੀ ਨਹੀਂ ਕੀਤਾ ਗਿਆ ਇਹਨਾਂ ਵੱਲੋਂ, ਨਾ ਹੀ ਇਹਨਾਂ ਵੱਲੋਂ ਕਿਹਾ ਗਿਆ ਦੁਕਾਨਾਂ ਬੰਦ ਕਰੋ। ਬਸ ਇਹਨਾਂ ਕਿਹਾ ਵੀ ਜਿਹੜੀ ਆਵਾਜਾਈ ਵੀ ਇਹਨਾਂ ਠੱਪ ਕਰਤੀ ਆ, ਕੋਈ ਗੱਡੀ, ਕੋਈ ਬਾਈਕ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਰਾ ਬੰਦ ਕੀਤਾ। ਉੱਥੇ ਇੱਥੇ ਨਾਕਾ ਲਾਤਾ ਵਾ, ਇੱਥੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ ਵੀ ਇਹੋ ਜਿਹੀ ਮਤਲਬ ਰਸਤਾ ਹੀ ਬਲੋਕ ਕਰਤਾ, ਮਤਲਬ ਆਮ ਪਬਲਿਕ ਜਿਹੜਾ ਆਮ ਬੰਦੇ ਦਾ ਆਉਣਾ ਜਾਣਾ ਇੱਥੇ ਬੰਦ ਕੀਤਾ ਆ। ਵੀ ਦੇਖੋ ਜੀ, ਗਾਹਕਦਾਰੀ ਤੁਸੀਂ ਆਮ ਲਾ ਲਓ, ਜਿਨ੍ਹਾਂ ਨੇ ਆਉਣਾ ਵਾ ਵਗੈਰਾ, ਗਾਹਕਦਾਰੀ ਬੰਦ ਹੋ ਚੁੱਕੀ ਆ। ਸਾਡੀ ਮਤਲਬ ਇੱਕ ਹਿਸਾਬ ਦੀ ਰੋਟੀ ਬੰਦ ਕੀਤੀ। ਮੰਨ ਲਓ ਮਹੀਨੇ 'ਚ 3-4 ਵਾਰੀ ਕੱਲ੍ਹ ਵੀ bhagwant mann ਨੇ, ਫਿਰ ਸਾਨੂੰ ਕੀ, ਸਾਡੇ ਫਿਰ ਤਾਂ ਸਾਨੂੰ ਤਾਂ ਘਰੇ ਬਹਿਣ ਵਾਲਾ ਹੀ ਕੰਮ ਆ, ਇਹਨਾਂ ਅਸੀਂ ਘਰੋਂ ਬਾਹਰ ਹੀ ਨਾ ਨਿਕਲੀਏ। ਮਤਲਬ ਇਹਦੇ 'ਚ ਇੱਕ ਚੋਣ ਜਾਬਤਾ ਲੱਗੀ ਹੈ ਚੋਣ, ਇਹਦੇ ਵਿੱਚ ਮੈਨੂੰ ਇਹ ਸਮਝ ਨਹੀਂ ਆ ਰਹੀ bhagwant mann ਆ ਰਹੇ, ਇਹ 'ਚ ਸਾਨੂੰ ਕੀ ਬੈਨੀਫਿਟ ਹੋ ਰਿਹਾ ਵਾ? ਜਾਂ ਤੇ ਸਾਡੀ ਰੋਟੀ ਬੰਦ ਕਰ ਰਹੇ ਨੇ, ਮਤਲਬ ਆਮ ਲੋਕਾਂ ਨੂੰ ਕੀ ਫਾਇਦਾ ਵਾ? ਇਹ ਕਿਸੇ ਨਮਸਤਕ ਹਰਿਮੰਦਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਮਸਤਕ ਹੋਣ ਜਾ ਰਹੇ ਨੇ ਇੱਥੇ, ਕੋਸਟਲੀ ਇੱਥੇ ਆਉਣ ਦਾ ਕਾਰਨ ਇਹ ਤਾਂ ਨਮਸਤਕ ਹੋਣਗੇ, ਕੋਈ ਆਪਣੀਆਂ ਮਾਫੀਆਂ ਮੰਗਣਗੇ ਵਗੈਰਾ, ਪਰ ਲੇਕਿਨ ਆਮ ਪਬਲਿਕ ਨੂੰ ਪਰੇਸ਼ਾਨੀ ਆਉਣ ਦਾ ਕਾਰਨ, ਮੈਂ ਇਹ ਸਵਾਲ ਪੁੱਛਦਾ ਮਾਨਯੋਗ ਭਗਵੰਤ ਸਾਹਿਬ ਨੂੰ ਵੀ ਆਮ ਲੋਕਾਂ ਨੂੰ ਕਿਉਂ ਪਰੇਸ਼ਾਨੀ ਇਸ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਦੁਕਾਨਦਾਰਾਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਦੇਖੋ ਜੀ, ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਪਹਿਲੀ ਗੱਲ ਤਾਂ ਸੀਜ਼ਨ ਆਊਟ ਆ, ਸੀਜ਼ਨ ਆਊਟ ਵਿੱਚ ਜਿਹੜੀ ਮਾੜੀ ਮੋਟੀ ਗਾਹਕਦਾਰੀ ਚੱਲ ਰਹੀ ਉਹ ਵੀ ਬੰਦ ਹੋ ਗਈ ਹੈ ਜੀ ਇਹਨਾਂ ਦੇ ਆਉਣ ਦੇ ਨਾਲ ਜੀ।
ਠੀਕ ਹੈ।
ਮੇਰਾ ਨਾਮ ਸੁਰੇਸ਼ ਰਾਣਾ ਜੀ ਹੈ, ਠੀਕ ਹੈ। ਅਤੇ ਪਹਿਲੀ ਗੱਲ ਤਾਂ ਹੈਗੀ ਇਲੈਕਸ਼ਨ ਹੋ ਰਹੇ ਆ, ਪਰ ਪਬਲਿਕ ਨੂੰ ਕਿਉਂ ਤੰਗ ਕੀਤਾ ਜਾ ਰਿਹਾ? ਲੋਕੀ ਕਾਰੋਬਾਰ ਕਰਨਗੇ, ਫਿਰ ਰੋਟੀ ਪਾਣੀ ਖਾਣਗੇ। ਅੱਗੇ ਮਹਿੰਗਾਈ ਥੋੜ੍ਹੀ ਜਿਹੀ ਅੱਗੇ ਇੰਨੀ ਮਹਿੰਗਾਈ, ਲੋਕਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ ਭਾਜੀ।
ਹੁਣ
ਔਰ ਇਹ ਜਦੋਂ ਦਾ ਕਹਿੰਦਾ ਮਤਲਬ ਵੇਖੋ, ਇਹ ਤਾਂ ਤਾਨਾਸ਼ਾਹੀ ਹੋ ਗਈ ਨਾ, ਤੁਸੀਂ ਸਾਰਾ ਬਾਜ਼ਾਰ ਹੀ ਕਹਿੰਦਾ ਮਤਲਬ ਪੋਸਟਰਾਂ ਨਾਲ ਭਰਤਾ ਵਾ, ਬੈਨਰਾਂ ਨਾਲ ਭਰਤਾ ਵਾ ਕਿ ਬੈਨਰ ਲਵਾਉਣਾ ਤਾਂ ਵੋਟਾਂ ਪੈਣੀਆਂ ਤੁਹਾਨੂੰ।
ਦੁਕਾਨਦਾਰੀ 'ਚ ਕਿੰਨਾ ਕੁ ਮੇਨ ਪ੍ਰਭਾਵਿਤ ਹੋ ਰਿਹਾ?
ਦੁਕਾਨਦਾਰ ਤੇ ਭਾਈ ਖਤਮ ਹੀ, ਤੁਸੀਂ ਵੇਖ ਲਿਆ ਬਾਜ਼ਾਰ ਬੰਦ ਪਿਆ ਸਾਰਾ। ਦੁਕਾਨਦਾਰੀ ਅੱਜ ਦੀ ਛੁੱਟੀ ਸਮਝ ਲਓ ਤੁਸੀਂ, ਅੱਜ ਸੰਡੇ ਮਨਾਇਆ ਜਾਏਗਾ। ਅੱਜ ਦੁਕਾਨਦਾਰਾਂ ਵਾਸਤੇ ਸੰਡੇ, ਅੱਜ ਵਰਕਿੰਗ ਡੇ ਨਹੀਂ ਹੈਗਾ।
ਕਿੰਨਾ ਕੁ ਨੁਕਸਾਨ ਹੋਇਆ ਜੀ ਅੱਜ ਜਿਹੜਾ ਮੇਨ?
ਨੁਕਸਾਨ ਵੇਖੋ ਆਹ ਦੁਕਾਨਦਾਰ ਦਾ ਵੇਖੋ, ਕਿਸੇ ਸੇਲ 50,000, ਕਿਸੇ ਲੱਖ ਰੁਪਇਆ ਸੇਲ, ਕਿਸੇ ਦੀ 20,000, ਕਿਸੇ ਦੀ 25,000 ਹੈ। ਚਲੋ ਘੱਟ ਤੋਂ ਘੱਟ ਲੈ ਕੇ ਚਲੋ ਤੁਸੀਂ 2000 ਦਿਹਾੜੀ ਤੇ ਟੁੱਟਣੀ ਟੁੱਟਣੀ ਨਾ ਬੰਦੇ ਦੁਕਾਨਦਾਰ ਦੀ।
ਤੁਹਾਨੂੰ ਨਹੀਂ ਲੱਗਦਾ ਮੰਤਰੀ ਆਉਣ ਨਾਲ ਦੁਕਾਨਦਾਰੀ ਦਾ ਬੜਾ ਬੇੜਾ ਗਰਕ ਹੋਇਆ? ਕੀ ਕਹਿਣਾ?
ਮੰਤਰੀ ਆਉਣ ਨਾਲ ਬੇੜਾ ਕਿੰਨਾ ਕੁ ਹੋਇਆ? ਮੰਤਰੀ ਦੇ ਆਉਣ ਨਾਲ, ਮੰਤਰੀ ਸਾਹਿਬ ਆਉਂਦੇ, ਤੁਸੀਂ ਮੱਥਾ ਟੇਕਣਾ ਹਰਿਮੰਦਰ ਸਾਹਿਬ, ਤੇ ਰਮਾਨ ਨਾਲ ਜਾਂਦੇ, ਮੱਥਾ ਟੇਕਦੇ ਤੇ ਆਪਣੇ ਘਰ ਚਲੇ ਜਾਂਦੇ।
ਨਹੀਂ, ਸਰਕਾਰ ਦੇ ਦਾਅਵੇ ਤਾਂ ਕਹੇ, ਸਰਕਾਰ ਤਾਂ ਕਹਿੰਦੀ ਵੀ ਪੰਜਾਬ ਤਰੱਕੀ ਜਾਈ।
ਪੰਜਾਬ ਜਿੰਨੀ ਤਰੱਕੀ ਤੁਸੀਂ ਵੇਖ ਲਿਆ ਭਾਈ, ਪੰਜਾਬ 'ਚ ਜਿੰਨੀ ਇਹ ਮਾਨ ਸਰਕਾਰ ਤੋਂ ਬਾਅਦ ਗਰੀਬੀ ਆਈ ਆ, ਇਹ ਅੱਜ ਤੱਕ ਕਦੀ ਕਿਸੇ ਨੇ ਨਹੀਂ ਵੇਖੀ। ਕੋਈ ਕਾਰੋਬਾਰ ਨਹੀਂ ਗਾ, ਕੁਛ ਨਹੀਂ ਗਾ। ਜਿੰਨਾ ਕਹਿੰਦਾ ਉਹ ਕ੍ਰਾਈਮ ਹੁਣ ਹੋ ਰਿਹਾ ਵਾ, ਅੱਜ ਤੱਕ ਕਦੀ ਹੋਇਆ ਨਹੀਂ ਪਹਿਲੇ ਕਦੀ।
ਉਸ ਤਰ੍ਹਾਂ ਮਾਨ ਸਰਕਾਰ ਦੀ ਆਮ ਆਦਮੀ ਸਰਕਾਰ ਆਮ ਲੋਕਾਂ ਦੀ, ਤੁਹਾਨੂੰ ਕੀ ਲੱਗਦਾ ਜੀ?
ਇਹ ਭਾਈ ਆਮ ਲੋਕਾਂ ਦੀ ਸਰਕਾਰ ਕਿੱਥੇ ਗਈ ਹੈ? ਇਹ ਸਰਕਾਰ ਤੇ ਕਹਿਣ ਦਾ ਮਤਲਬ ਜਿਹੜੀ ਹੈਗੀ ਆ, ਇਹ ਜਿਹੜੀ ਸਰਕਾਰ ਰਲੀ ਮਿਲੀ ਸਰਕਾਰ ਜਿਹੜੀ ਹੈਗੀ ਹੈ, ਇਹ ਆਮ ਨਹੀਂ ਹੈਗੀ ਸਰਕਾਰ, ਇਹ ਸਾਰਿਆਂ ਨਾਲੋਂ ਗਲਤ ਸਰਕਾਰ ਹੈ। ਕਰਜ਼ੇ 'ਤੇ ਕਰਜ਼ਾ ਲਈ ਜਾਂਦੀ ਹੈ, ਨਾ ਕੋਈ ਤਨਖਾਹਾਂ ਪਾ ਰਹੀਆਂ।
ਲੋਕਾਂ ਨੇ ਨਵੀਂ ਸਰਕਾਰ ਚੁਣੀ, ਨਵਾਂ ਬਦਲਾਅ ਆਵੇਗਾ, ਤੁਹਾਨੂੰ ਕੀ ਲੱਗਦਾ ਜੀ?
ਨਵਾਂ ਬਦਲਾਅ ਹੋਇਆ ਹੋਇਆ, ਮਹਿੰਗਾਈ ਬਹੁਤ ਜ਼ਿਆਦਾ ਕਰਤੀ ਇਹਨਾਂ ਨੇ, ਤਨਖਾਹਾਂ ਮੁਲਾਜ਼ਮਾਂ ਦੀਆਂ ਮਿਲਦੀਆਂ ਨਹੀਂ ਪਈਆਂ।
ਕਾਰਪੋਰੇਸ਼ਨ 'ਚ ਕਿਸੇ ਨੂੰ ਪੈਸਾ ਨਹੀਂ ਮਿਲਣ ਦਿਆ। ਉਧਰੋਂ ਇੰਨੀ ਕਣਕ ਖਰਾਬ ਹੋ ਗਈ ਆ, ਨਾ ਦਾਣਾ ਮੰਡੀ ਦਾਣਾ ਖਰਾਬ ਹੋ ਗਿਆ ਵਾ, ਆਟਾ ਹੋਰ ਮਹਿੰਗਾ ਹੋ ਜਾਣਾ ਵਾ। ਜਿੰਨਾ ਸਮਾਨ ਜਿੰਨਾ ਵੀ ਕਹਿੰਦਾ ਮਤਲਬ ਫਸਲ ਖਰਾਬ ਹੋਈ ਆ, ਇਹ ਕਹਿੰਦਾ ਮਤਲਬ ਚੀਜ਼ ਹੈਗੀ ਆ ਵੀ ਇਹ ਮਹਿੰਗਾਈ ਵਧਣ ਦਾ ਕਾਰਨ ਆ।
ਉਧਰ ਜਦੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਇਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੈਮਰੇ ਵੀ ਬੰਦ ਕਰਵਾ ਦਿੱਤੇ ਤੇ ਮੀਡੀਆ ਦੇ ਸਵਾਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ।
ਚੋਣ ਜਾਬਤਾ ਲੱਗੀ ਹੋਈ ਹੈ ਜੀ, ਫੇਰ
ਮੇਰੀ ਗੱਲ ਸੁਣਨੇ
ਤੁਸੀਂ ਕਹਿ ਦੋ ਵੀ ਇਹ ਤਾਂ ਸਰਕਾਰੀ
ਸਰਕਾਰੀ ਕੰਮ 'ਚ ਵਿਘਨ ਨਾ ਪਾਓ, ਉਹਨੂੰ ਕਰਨ ਦਿਓ ਕੰਮ।
ਪਤਾ ਨਹੀਂ ਹੈਗਾ ਇਹ ਗੱਲ ਦਾ, ਤੁਸੀਂ ਕਿਉਂ
ਦੱਸੀ ਕਿ ਦੁਕਾਨਦਾਰਾਂ ਦਾ ਗੁੱਸਾ ਪੁਲਿਸ ਪ੍ਰਸ਼ਾਸਨ ਤੇ ਵੀ ਫੁੱਟਿਆ। ਉਹਨਾਂ ਕਿਹਾ ਕਿ ਜੇਕਰ ਹਫ਼ਤੇ ਵਿੱਚ 3 ਦਿਨ ਮੁੱਖ ਮੰਤਰੀ ਅੰਮ੍ਰਿਤਸਰ 'ਚ ਫੇਰੀ ਪਾਉਣਗੇ ਤਾਂ ਉਹ ਭੁੱਖੇ ਮਰ ਜਾਣਗੇ। ਦੁਕਾਨਦਾਰਾਂ ਨੇ ਮੰਗ ਕੀਤੀ ਕਿ ਸਰਕਾਰ ਉਹਨਾਂ ਨੂੰ ਬੇਰੁਜ਼ਗਾਰ ਨਾ ਕਰੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.